ਹੋਰ ਫਿਰ ਬੂਟੇ ਕਿਵੇਂ ਆ?
ਵਧੀਆ ਵੀਰੇ, ਤੂੰ ਸੁਣਾ।
ਅੱਜ ਫਿਰ ਖਾਣ ਪੀਣ ਦਾ ਕੀ ਪ੍ਰੋਗਰਾਮ ਆ?
ਖਾਣ ਪੀਣ ਦਾ ਵੀਰੇ, ਨਿਰਮਲ ਦਾ ਵਿਆਹ ਸੀ ਅੱਜ ਸ਼ਾਮ ਨੂੰ, ਉਹਦੇ ਪਾਰਟੀ ਆ।
ਕੱਲ ਨੂੰ ਨਾ ਵਿਹਲੇ ਮਾਤਾ ਰਾਣੀ ਦੇ ਛੋਲੇ ਭਟੂਰੇ ਦਾ ਲੰਗਰ ਲੱਗਣਾਗਾ।
ਹਾਂ ਬਈ। ਚੱਲ ਬਈ, ਫਿਰ ਤਾਂ ਆਪਾਂ ਮੰਨ ਕੇ ਚੱਲ ਪੂਰੇ ਤਿਆਰ ਆਂਗੇ, ਕੱਲ ਨੂੰ ਚੱਲਾਂਗੇ ਆਪਾਂ।
ਚੱਲਾਂਗੇ।
ਹਾਂ, ਤੇ ਪ- ਪਰਸੋਂ ਨੂੰ ਨਾ ਬਈ ਆਪਣੇ ਨਹਿਰ ਤੇ ਪੁਲ ਤੇ ਸਬੀਲ ਲੱਗਣੀ ਆ, ਉੱਥੇ ਵੀ ਆਪਾਂ ਚੱਲਾਂਗੇ।
ਲੈ ਉੱਥੇ ਵੀ ਚੱਲਾਂਗੇ ਆਪਾਂ ਟਾਈਮ ਨਾਲ ਹੀ।
ਹਾਂ।
ਤੇ ਤੈਨੂੰ ਹੋਰ ਦੱਸਦਾ, ਚੌਥੇ ਨੂੰ ਹੈਗਾ ਪ੍ਰੋਗਰਾਮ ਕੁਲਵਿੰਦਰ ਬਾਬੇ ਕੇ।
ਠੀਕ ਆ ਬਈ।
ਅਖੰਡ ਪਾਠ ਦਾ ਭੋਗ ਪੈਣਾ।
ਠੀਕ ਆ ਤੇ
ਪਰ ਪ੍ਰੋਗਰਾਮ ਵੱਡਾ ਹੀ ਆ, ਕੰਮ ਕਰੜਾ ਹੀ ਆ ਉਹਨਾਂ ਦੇ।
ਠੀਕ ਆ ਬਈ। ਤੇ ਪੰਜਵੇਂ ਨੂੰ ਹੈਗਾ ਬਈ ਆਪਣਾ ਹਨੀ ਕਾਲਾ ਬੁੱਟਰ, ਇਹਦੇ ਨਾਲ ਆਪਣੇ ਇੱਥੇ ਮ, ਆਪਣੇ ਰੱਖੀ ਆ ਪਾਰਟੀ ਕਰਨ ਦੇ ਹੋਟਲ 'ਚ।
ਹਾਂ, ਇਹ ਪ੍ਰੋਗਰਾਮ ਰੱਖਦਾ ਹੁੰਦਾਗਾ।
ਹਾਂ, ਤੇ ਆਪਾਂ ਮੰਨ ਕੇ ਚੱਲ ਵੀ ਉੱਥੇ ਵੀ ਆਪਾਂ ਨੂੰ ਸੱਦਾ ਆ।
ਹਾਂ।
ਠੀਕ ਆ, ਉੱਥੇ ਵੀ ਆਪਾਂ ਜਾਣਾ ਜ਼ਰੂਰ।
ਬਾਬੇ, ਹਫਤਾ ਦਾ ਆਪਣਾ ਪੂਰਾ ਬੁੱਕ ਆ ਹੁਣ।
ਹਾਂ।
ਆਪਾਂ ਐ ਕਰੀਏ, ਕਾਪੀ ਲਾ ਲਈਏ ਇੱਕ
ਹਾਂ ਹਾਂ, ਕਾਪੀ ਤੇ ਲਿਖੀ ਚੱਲੀ, ਠੀਕ ਆ।
ਡੈਰੀ ਤੇ ਜਿਹੜੇ ਪ੍ਰੋਗਰਾਮ ਆਉਂਦੇ ਆ ਉਹ ਲਿਖੀ ਜਾਣੇ ਆ।
ਉਹ ਲਿਖੀ ਚੱਲੀ। ਹਾਂ।
ਇਹ ਗੱਲ ਆਪਾਂ ਧਿਆਨ 'ਚ ਰੱਖਣੀ ਆ, ਠੀਕ ਆ?
ਹਾਂ, ਠੀਕ ਆ, ਠੀਕ ਠੀਕ ਆ, ਠੀਕ ਆ ਬਈ, ਓਕੇ।
ਚੱਲ ਚੱਲਦੇ ਆ ਸ਼ਾਮ ਨੂੰ ਫਿਰ। ਓਕੇ, ਚੰਗਾ।